ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਹਰੀਏਵਾਲਾ, ਅਕਾਲੀ ਦਲ ਵਾਰਸ ਪੰਜਾਬ ਪਾਰਟੀ ਵੱਲੋਂ ਅੱਜ ਅਸੀਂ ਸਾਡੇ ਸਮਾਗਮ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਵਿਚਕਾਰ ਮੋਗਾ ਪੀਸੀ ਕਰਨ ਵਾਸਤੇ ਪਹੁੰਚੇ ਹੋਏ ਕੌਮ ਦੀ ਮਹਾਨ ਸ਼ਖਸੀਅਤ ਜਥੇਦਾਰ ਧਿਆਨ ਸਿੰਘ ਜੀ ਮੰਡ ਅਤੇ ਉਹਨਾਂ ਦੇ ਨਾਲ ਕੌਮ ਦੇ ਰੋਸ਼ਨ ਸਿੱਧੂ ਦੇ ਭਰਾਤਾ ਮਨਦੀਪ ਸਿੱਧੂ ਜੋ ਵਿੱਚ ਪਹੁੰਚੇ ਹੋਏ ਨੇ ਸਾਡੇ ਵਿਚਕਾਰ, ਉਹਨਾਂ ਦਾ ਇੱਥੇ ਆਉਣ ਤੇ ਮੈਂ ਧੰਨਵਾਦ ਵੀ ਕਰਦਾ ਹਾਂ। ਕਾਰਨ ਕਿ ਪੰਜਾਬ ਦੀ ਉੱਜੜ ਰਹੀ ਬੰਜਰ ਜ਼ਮੀਨ ਨੂੰ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਇੱਕ ਪ੍ਰੋਗਰਾਮ ਜੋ ਕੌਮ ਦੇ ਜਰਨੈਲਾਂ ਦੇ ਵਿੱਚੋਂ ਮਹਾਨ ਜਰਨੈਲ ਬਲਵਿੰਦਰ ਸਿੰਘ ਜਟਾਣਾ, ਜਿਹਨੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਇੱਕ ਵੱਡੀ ਕੁਰਬਾਨੀ ਕੀਤੀ, ਔਰ ਉਸ ਦੇ ਨਾਲ ਭਾਈ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ 10 ਜੁਲਾਈ ਦਿਨ ਵੀਰਵਾਰ ਬਾਘਾ ਪੁਰਾਣਾ ਮੋਗਾ ਰੋਡ ਤੇ ਗੁਰਦੁਆਰਾ ਚਰਨ ਕਮਲ ਬਾਬਾ ਮਸਤਾਨ ਸਿੰਘ ਵਿੱਚ ਰੱਖਿਆ ਗਿਆ ਹੈ, ਜੋ ਪ੍ਰੋਗਰਾਮ 10 ਵਜੇ ਤੋਂ ਲੈ ਕੇ 1 ਵਜੇ ਤੱਕ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ। ਮੈਂ ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਹਰ ਇੱਕ ਜਥੇਬੰਦੀ ਇਸ ਸਮਾਗਮ ਨੂੰ ਆਪਣਾ ਸਮਾਗਮ ਸਮਝ ਕੇ ਇੱਥੇ ਆ ਕੇ ਸ਼ਮੂਲੀਅਤ ਕਰਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ ਅਤੇ ਬਲਵਿੰਦਰ ਸਿੰਘ ਜਟਾਣਾ ਤੇ ਚਰਨਜੀਤ ਸਿੰਘ ਚੰਨੀ ਨੂੰ ਸਾਡੀ ਜਥੇਬੰਦੀ ਵਾਰਸ ਪੰਜਾਬ, ਅਕਾਲੀ ਦਲ ਵਾਰਸ ਪੰਜਾਬ ਪਾਣੀਆਂ ਦੇ ਰਾਖੇ ਦਾ ਅਵਾਰਡ ਦੇਣ ਜਾ ਰਹੀ ਹੈ। ਆਓ ਆਪਾਂ ਸਾਰੇ ਉਹਦੇ ਵਿੱਚ ਸ਼ਾਮਲ ਹੋਈਏ। ਸੋ ਮੈਂ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਾ ਪ੍ਰੈਸ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਬੱਤ ਖਾਲਸਾ ਵੱਲੋਂ ਜਥੇਦਾਰ ਜਗਤਾਰ ਸਿੰਘ ਹਵਾਰਾ, ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੀ ਗੈਰ ਹਾਜ਼ਰੀ ਵਿੱਚ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਮੈਂ ਤੁਹਾਡੇ ਰੂਬਰੂ ਹੋਇਆ। ਔਰ ਅੱਜ ਸਾਡਾ ਇੱਥੇ ਆਉਣ ਦਾ ਜਿਹੜਾ ਮੁੱਖ ਮਕਸਦ ਹੈ, ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹਦੇ ਸਰਗਰਮ ਵਰਕਰਾਂ ਨੇ ਤੇ ਸਮੁੱਚੀ ਪਾਰਟੀ ਨੇ ਸਾਡੇ ਬੜੇ ਮਹਾਨ ਯੋਧੇ ਸੂਰਬੀਰ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਔਰ ਭਾਈ ਚਰਨਜੀਤ ਸਿੰਘ ਚੰਨੀ, ਉਹਨਾਂ ਦੀ ਯਾਦ ਦੇ ਵਿੱਚ 10 ਜੁਲਾਈ ਨੂੰ ਬਾਘਾ ਪੁਰਾਣਾ ਵਿਖੇ ਇੱਕ ਧਾਰਮਿਕ ਸਮਾਗਮ ਰੱਖਿਆ ਗਿਆ ਔਰ ਇਹ ਜਿਹੜੇ ਦੋਵੇਂ ਯੋਧੇ ਨੇ, ਇਹਨਾਂ ਨੇ ਪੰਜਾਬ ਦੇ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਹੈ, ਕਿਉਂਕਿ ਅਗਰ ਉਹ ਇਹ ਫੈਸਲਾ ਨਾ ਲੈਂਦੇ ਤੇ ਜਿਹੜੀ ਪੰਜਾਬ ਦਾ ਪਾਣੀ ਸੀ, SYL ਜਿਹੜੀ ਨਹਿਰ ਸੀ, ਉਹ ਪੰਜਾਬ ਦੀ ਧਰਤੀ ਦਾ ਸੀਨਾ ਚੀਰ ਕੇ ਉਹ ਹਰਿਆਣੇ ਵੱਲ ਚੱਲ ਜਾਣਾ। ਸੋ ਇਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ। ਸੋ ਅਸੀਂ ਸਮੇਂ-ਸਮੇਂ ਆਪਣੇ ਸ਼ਹੀਦਾਂ ਨੂੰ, ਆਪਣੇ ਯੋਧਿਆਂ ਨੂੰ ਯਾਦ ਕਰਦੇ ਰਹਿੰਦੇ ਹਾਂ। ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਧਾਰਮਿਕ ਸਮਾਗਮ ਅਸੀਂ ਕਰ ਰਹੇ ਹਾਂ, ਜਿਸ ਵਿੱਚ ਪੰਜਾਬ ਦੇ ਬਾਰੇ, ਪੰਜਾਬ ਦੀ ਸਥਿਤੀ ਦੇ ਬਾਰੇ, ਸਿੱਖ ਕੌਮ ਦੇ ਬਾਰੇ ਜਿਹੜੀਆਂ ਵੀ ਸਮੱਸਿਆਵਾਂ ਅੱਜ ਪੈਦਾ ਹੋਈਆਂ ਨੇ, ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਊਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿੱਧਰ ਨੂੰ ਚੱਲੇ, ਕਿਹੜੀਆਂ ਲੀਹਾਂ ਦੇ ਉੱਤੇ ਇਹ ਜਿਹੜੀ ਗੱਡੀ ਚੜ੍ਹੇ, ਉਹਦੇ ਬਾਰੇ ਉੱਥੇ ਸਾਰੀ ਵਿਚਾਰ ਵਟਾਂਦਰਾ ਹੋਣਾ। ਔਰ ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਤੇ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ, ਖਾਸ ਕਰਕੇ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ, ਜਿਹੜੇ ਸਾਰੇ ਧੜੇ ਨੇ, ਉਹਨਾਂ ਨੂੰ ਔਰ ਜਿਹੜੇ ਜਿੰਨੀਆਂ ਸੰਪਰਦਾਵਾਂ, ਜਿੰਨੇ ਸਾਡੇ ਧਾਰਮਿਕ ਡੇਰੇ ਨੇ ਜਾਂ ਸਿੱਖ ਸੰਗਤਾਂ ਨੇ, ਉਹਨਾਂ ਨੂੰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਕਿ ਇਸ ਸਮਾਗਮ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਹੈ, ਤਾਂ ਕਿ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ ਜਾਂ ਸਿੱਖ ਕੌਮ ਦੀ ਜੋ ਤਰਾਸਦੀ ਹੈ, ਉਹਦੇ ਉੱਤੇ ਖੁੱਲ੍ਹ ਕੇ ਵਿਚਾਰ ਵਟਾਂਦਰਾ ਕਰਕੇ ਤੇ ਅੱਗੇ ਕੋਈ ਕਦਮ ਪੁੱਟਿਆ ਜਾਵੇ। ਸੋ ਮੇਰੀ ਅਪੀਲ ਹੈ ਕਿ ਸਿੱਖ ਸੰਗਤਾਂ ਹੁੰਮ ਹੁਮਾ ਕੇ ਪਹੁੰਚਣਗੀਆਂ। ਨਾਲੇ ਜਦੋਂ ਅਸੀਂ ਆਪਣੇ ਪੁਰਖਿਆਂ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਤੇ ਉਹਦੇ ਨਾਲ ਜਿਹੜਾ ਯੂਥ ਆ, ਜਿਹੜੀ ਸਾਡੀ ਨੌਜਵਾਨੀ ਆ, ਉਹਦੇ ਵਿੱਚ ਇੱਕ ਜਾਗਰਤੀ ਆਉਂਦੀ ਹੈ। ਅੱਜ ਸਾਡੇ ਨੌਜਵਾਨ ਨੂੰ ਜਾਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨੂੰ ਚਾਰ ਚੁਫੇਰਿਓਂ ਘੇਰਿਆ ਗਿਆ। ਨਾ ਇਹਦੇ ਵਾਸਤੇ ਰੁਜ਼ਗਾਰ ਹੈ, ਨਾ ਇਹਦੇ ਵਾਸਤੇ ਵਿੱਦਿਆ ਹੈ ਔਰ ਨਾ ਇਹਦੀ ਕਿਤੇ ਸੁਣਵਾਈ ਹੈ।
ਔਰ ਇਸੇ ਕਰਕੇ ਜਿਹੜਾ ਨਸ਼ਾ ਹੈ, ਜਿਹੜਾ ਪੰਜਾਬ ਦੇ ਵਿੱਚ ਇਹ ਨਸ਼ੇ ਦਾ ਦਰਿਆ ਵਗ ਰਿਹਾ ਹੈ, ਦਾਅਵੇ ਬੜੇ ਲੋਕਾਂ ਨੇ ਕੀਤੇ ਆ, ਬੜੀਆਂ ਸਰਕਾਰਾਂ ਨੇ ਕੀਤੇ ਆ। ਜਿਹੜੀ ਮੌਜੂਦਾ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ, ਇਹ ਜਿਹੜੀ ਇੱਕ ਕਾਗਜ਼ੀ, ਮੈਂ ਇਹਨੂੰ ਕਹੂੰਗਾ ਮੁਹਿੰਮ ਜਿਹੜੀ ਇਹ ਚਲਾਈ ਹੈ, ਇਹ ਕੁਛ ਸਮੇਂ, ਖੇਤਰ ਤੱਕ, ਥੋੜ੍ਹੇ ਜਿਹੇ ਖੇਤਰ ਤੱਕ, ਤੁਸੀਂ ਇਹ ਮੰਨ ਲਓ ਕਿ 5% ਪੰਜਾਬ ਦੇ ਉੱਤੇ ਇਹਦਾ ਅਸਰ ਹੈ। ਬਾਕੀ 95% ਜਿਹੜਾ ਨਸ਼ਾ ਹੈ ਨਾ ਪੰਜਾਬ ਦੇ ਵਿੱਚ, ਉਹ ਜਿਉਂ ਦਾ ਤਿਉਂ ਆ। ਉਹ ਜਿਹੜੀ ਪੁਲਿਸ ਹੁੰਦੀ ਹੈ ਨਾ, ਪੁਲਿਸ ਨੇ ਇਹ ਜਿਹੜੇ ਮਾੜੇ ਕੰਮ ਨੇ, ਜਿਵੇਂ ਨਸ਼ੇ ਨੇ, ਇਹਨਾਂ ਦੀ ਰੋਕਥਾਮ ਦੇ ਲਈ ਸਰਕਾਰ ਵੱਲੋਂ ਪੁਲਿਸ ਕੰਮ ਕਰਦੀ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਕਿਹੋ ਜਿਹਾ ਰਾਜ ਆ ਜਾਂ ਕਿਹੋ ਜਿਹੀਆਂ ਸਰਕਾਰਾਂ ਜਾਂ ਕਿਹੋ ਜਿਹਾ ਪ੍ਰਬੰਧ ਹੈ ਕਿ ਅੱਜ ਜਿਹੜੀ ਪੁਲਿਸ ਹੈ ਨਾ, ਮੈਂ ਸਮਝਦਾ ਹੈ ਕਿ 55% ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਅਫਸਰ ਨੇ, ਜਾਂ ਤਾਂ ਉਹ ਖੁਦ ਚਿੱਟਾ ਲਾਉਂਦੇ ਹੈ ਤੇ ਜਾਂ ਫਿਰ ਉਹ ਜਿਹੜੇ ਚਿੱਟਾ ਵੇਚਦੇ ਨੇ, ਜਿਹੜੇ ਸੌਦਾਗਰ ਨੇ, ਉਹਨਾਂ ਦੀ ਪੁਸ਼ਤ ਪਨਾਹੀ ਜਿਹੜੀ ਉਹ ਹੋ ਰਹੀ ਹੈ। ਤੇ ਜਦੋਂ ਚੋਰ ਨੂੰ ਕਿਸੇ ਤੋਂ ਡਰ ਹੀ ਨਾ ਹੋਵੇ ਤੇ ਫਿਰ ਚੋਰੀ ਕਿਵੇਂ ਰੁਕ ਸਕਦੀ ਹੈ? ਸੋ ਇਹ ਸਾਰਾ ਕੁਛ ਅਸੰਭਵ ਹੈ। ਇਹਦੇ ਲਈ ਜੇ ਇਹੋ ਜਿਹੀਆਂ ਚੀਜ਼ਾਂ ਨੂੰ ਠੱਲ੍ਹ ਪਾਉਣੀ ਹੈ ਤੇ ਜਿਹੜਾ ਨੌਜਵਾਨ ਆ ਨਾ, ਖਾਸ ਕਰਕੇ ਇਹਦੀ ਸੰਤੁਸ਼ਟੀ ਕਰਾਉਣੀ ਬਹੁਤ ਜ਼ਰੂਰੀ ਹੈ। ਇਹ ਕਿਉਂਕਿ ਨਾਰਾਜ਼ ਹੋ ਗਿਆ ਹੈ ਅੱਜ ਪੰਜਾਬ ਤੋਂ। ਤੁਸੀਂ ਦੇਖਿਆ ਹੋਣਾ ਹੈ ਕਿ ਪੂਰੇ ਦਾ ਪੂਰਾ ਪੰਜਾਬ ਖਾਲੀ ਹੋ ਰਿਹਾ ਹੈ, ਵਿਦੇਸ਼ਾਂ ਵੱਲ ਨੌਜਵਾਨ ਦੌੜ ਗਏ ਨੇ। ਮਾਂ ਪਿਓ ਨੇ ਆਪਣੀਆਂ ਜਾਇਦਾਦਾਂ ਵੇਚ ਕੇ ਉਹਨਾਂ ਨੂੰ ਰੁਜ਼ਗਾਰ ਦੇ ਉੱਤੇ ਲਾਇਆ ਹੈ। ਫਿਰ ਕੀ ਗੱਲ, ਇੱਕ ਪਾਸੇ ਤਾਂ ਕਿਸੇ ਸਮੇਂ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਪਰ ਅੱਜ ਕੀ ਹੋ ਗਿਆ? ਅੱਜ ਪੰਜਾਬ ਦੇ ਵਿੱਚ ਨੌਜਵਾਨ ਵਿਸ਼ਵਾਸ ਹੀ ਨਹੀਂ ਰੱਖਦਾ, ਉਹ ਇੱਥੇ ਰਹਿਣਾ ਹੀ ਨਹੀਂ ਚਾਹੁੰਦਾ। ਜਾਂ ਤਾਂ ਉਹਨਾਂ ਨੂੰ ਗੋਲੀਆਂ ਵੱਜਦੀਆਂ, ਉਹਨਾਂ ਦੇ ਝੂਠੇ ਮੁਕਾਬਲੇ ਬਣਾਏ ਜਾਂਦੇ, ਜਾਂ ਉਹਨਾਂ ਨੂੰ ਨਸ਼ਿਆਂ ਦੇ ਵਿੱਚ ਇੰਨਾ ਧੱਕ ਦਿੱਤਾ ਜਾਂਦਾ ਹੈ ਕਿ ਉਹ ਮੁੜ ਕੇ ਨਾ ਘਰ ਦੇ ਨਾ ਘਾਟ ਦੇ, ਉਹ ਕਿਸੇ ਕੰਮ ਦੇ ਨਹੀਂ ਰਹਿੰਦੇ ਤੇ ਲੋਕ ਉਹਨਾਂ ਤੋਂ ਨਫ਼ਰਤ ਕਰਦੇ ਨੇ। ਸੋ ਇਸ ਕਰਕੇ ਇਹ ਜਿਹੜਾ ਰਾਜ ਹੈ ਨਾ, ਇਹ ਰਾਜ ਨਹੀਂ ਗਾ। ਇਹ ਜਿੰਨੇ ਵੀ ਸਿਆਸਤਦਾਨ ਨੇ, ਆਮ ਆਦਮੀ, ਆਮ ਆਦਮੀ ਨੂੰ ਵੋਟ ਪਾ ਦਿਓ। ਕਿੱਥੇ ਰਹਿ ਗਿਆ ਆਮ ਆਦਮੀ? ਅੱਜ ਤੁਸੀਂ ਸਾਰਿਆਂ ਦਾ ਲੇਖਾ ਜੋਖਾ ਕਰੋ, ਇਹ ਕਿਹੜੇ ਆਮ ਆਦਮੀ ਨੇ? ਆਮ ਆਦਮੀ ਦੀ ਤਾਂ ਸੁਣਵਾਈ ਬੰਦ ਕਰਤੀ। ਸੋ ਇਸ ਕਰਕੇ ਇਹ ਸਾਰੇ ਚੀਜ਼ ਨੂੰ ਇਹ ਵਿਚਾਰ ਵਟਾਂਦਰਾ ਕਰਨ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿੱਧਰ ਨੂੰ ਜਾਵੇ, ਕਿਹੜਾ ਆਪਣਾ ਪੈਂਤੜਾ ਲਵੇ, ਕਿਹੜੀ ਆਪਣੀ ਲਕੀਰ ਖਿੱਚੇ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਊਗਾ। ਇਹਨਾਂ ਸ਼ਹੀਦਾਂ ਦੇ ਯਾਦ ਵਿੱਚ ਜਿਹੜਾ ਰੱਖਿਆ ਸਮਾਗਮ 10 ਜੁਲਾਈ ਨੂੰ ਬਾਘੇ ਪੁਰਾਣੇ। ਸੋ ਮੈਂ ਅਪੀਲ ਕਰੂੰਗਾ, ਇੱਥੇ ਕਿਸੇ ਧਰਮ ਜਾਂ ਜਾਤ ਦਾ ਕੋਈ ਮਸਲਾ ਨਹੀਂ ਹੈ। ਇੱਥੇ ਸਾਰੇ ਦੇ ਸਾਰੇ ਪੰਜਾਬ ਦੇ ਲੋਕ ਦੁਖੀ ਨੇ, ਉਹ ਕਿਸੇ ਵੀ ਕਮਿਊਨਿਟੀ ਦੇ ਨਾਲ ਸੰਬੰਧ ਰੱਖਦੇ ਨੇ। ਸੋ ਅਗਰ ਪੰਜਾਬ ਨੂੰ ਸੁਧਾਰਨਾ ਵਾ ਜਾਂ ਇਹਨੂੰ ਫੇਰ ਉਹੀ ਪੰਜਾਬ ਆਪਾਂ ਬਣਾਉਣਾ ਵਾ ਜਿੱਥੇ ਸਾਰੇ ਲੋਕ ਚੜ੍ਹਦੀ ਕਲਾ ਨਾਲ ਰਹਿਣ ਤੇ ਸੁਖੀ ਵਸਣ, ਤੇ ਫਿਰ ਸਾਨੂੰ ਅੱਜ ਇਕੱਠਿਆਂ ਨੂੰ ਬੈਠ ਕੇ ਵਿਚਾਰ ਕਰਨੀ ਚਾਹੀਦੀ ਹੈ। ਸੋ ਅਸੀਂ ਚਾਹਾਂਗੇ ਕਿ ਸਾਰੇ
ਹਾਂਜੀ ਭਰਾ, ਦਿਓ ਜਾਣਕਾਰੀ, ਤੁਸੀਂ ਮੋਗੇ ਪਹੁੰਚੇ ਹੋ, ਕੀ ਪ੍ਰੈਸ ਕਾਨਫਰੰਸ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ੍ਰੈਸ ਤੇ ਰੂਬਰੂ ਹੋਣ ਜਾ ਰਹੇ ਹਾਂ, ਕਿਉਂਕਿ ਆਉਣ ਵਾਲੀ 10 ਤਰੀਕ ਨੂੰ, 10 ਜੁਲਾਈ ਨੂੰ, ਦਿਨ ਵੀਰਵਾਰ ਨੂੰ ਇੱਕ ਸਮਾਗਮ ਉਲੀਕਿਆ ਗਿਆ ਹੈਗਾ। ਇਹ ਇੱਕ ਸਮਾਗਮ ਦੇ ਨਾਲ ਨਾਲ ਇੱਕ ਸੈਮੀਨਾਰ ਦੇ ਰੂਪ ਵਿੱਚ ਆ ਵੀ ਇੱਥੇ ਅਸੀਂ ਇਹ ਜਿਹੜਾ ਸਾਰਾ ਸਮਾਗਮ ਤੇ ਸੈਮੀਨਾਰ ਮੈਂ ਕਹੂੰਗਾ, ਇਹ ਵਾਰਸ ਪੰਜਾਬ ਜਥੇਬੰਦੀ ਜੋ ਬਾਈ ਦੀਪ ਨੇ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਜਿਹੜੀ ਪੋਲੀਟੀਕਲ ਫਾਰਮ ਸਾਡੀ ਪਾਰਟੀ ਦੀ ਆ, ਅਕਾਲੀ ਦਲ ਵਾਰਸ ਪੰਜਾਬ ਦੇ, ਇਹ ਦੋਨੋਂ ਰਲ ਕੇ ਕੀਤਾ ਜਾ ਰਿਹਾ ਹੈਗਾ, ਕਿਉਂਕਿ ਇਹ ਇੱਕ ਆਗਾਜ਼ ਆ। ਇਹ ਅਸੀਂ ਵੱਖ-ਵੱਖ ਜਿਵੇਂ ਪੰਜਾਬ ਦੇ ਮੁੱਦੇ ਆ, ਉਹ ਇਸ ਵਿੱਚ ਅਸੀਂ ਚੁੱਕਣੇ ਹੈਗੇ, ਕਿਉਂਕਿ ਦੇਖੋ ਜਿਵੇਂ ਹੁਣ ਇਹ ਜਿਹੜਾ ਸੈਮੀਨਾਰ ਜਾਂ ਸਮਾਗਮ ਮੈਂ ਕਹੂੰਗਾ, ਇਹ ਹੈਗਾ ਪਾਣੀਆਂ ਦੇ ਰਾਖੇ ਭਾਈ ਬਲਵਿੰਦਰ ਸਿੰਘ ਜੀ ਜਟਾਣਾ, ਉਹਨਾਂ ਦੀ ਯਾਦ ਨੂੰ ਸਮਰਪਿਤ। ਤੇ ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਜਿਹੜੇ ਪੰਜਾਬ ਦੇ ਮੇਨ ਮੁੱਦੇ ਅੱਜ ਚੱਲ ਰਹੇ ਹੈਗੇ ਆਪਣੇ ਕੋਲੇ, ਸਭ ਤੋਂ ਪਹਿਲਾਂ ਮੈਂ ਕਹੂੰਗਾ ਪਾਣੀਆਂ ਦਾ ਮੁੱਦਾ, ਜਿਹਦੇ ਤੇ ਇਹ ਸੈਮੀਨਾਰ ਹੋ ਰਿਹਾ। ਇਸ ਤੋਂ ਬਾਅਦ ਅਸੀਂ ਪੰਜਾਬੀ ਬੋਲੀ ਦਾ ਮੁੱਦਾ, ਫਿਰ ਨਸ਼ਿਆਂ ਦੇ ਵਿਰੁੱਧ ਜਿਵੇਂ ਚੱਲ ਰਿਹਾ, ਫਿਰ ਲੈਂਡ ਪੂਲਿੰਗ ਵਾਲਾ ਮੁੱਦਾ ਚੱਲ ਰਿਹਾ ਹੈਗਾ, ਕਿਵੇਂ ਸਰਕਾਰ ਪੰਜਾਬ ਦੀ ਜ਼ਮੀਨਾਂ ਤੇ ਕਾਬਜ਼ ਹੋ ਰਹੀ ਹੈਗੀ, ਚਾਹੇ ਉਹ ਮੈਂ ਕਹੂੰਗਾ ਹਾਈਵੇ ਦੇ ਰੂਪ ਵਿੱਚ ਆ, ਚਾਹੇ ਉਹਨੂੰ ਡਿਵੈਲਪਮੈਂਟ ਦੇ ਰੂਪ ਵਿੱਚ ਆ। ਇਹ ਸਾਰੇ ਮੁੱਦੇ ਸਾਡੀ ਜਿਹੜੀ ਜਥੇਬੰਦੀ ਆ, ਉਹ ਇਸ ਤੇ ਅਸੀਂ ਵਿਚਾਰ ਵਟਾਂਦਰੇ ਰੱਖੇ ਆ ਵੀ ਸਭ ਨਾਲ ਬੈਠ ਕੇ ਡਿਸਕਸ਼ਨ ਹੋਵੇ ਤੇ ਬੁਲਾਰੇ ਜਿਹੜੇ ਕਿ ਮੇਨ ਟੌਪਿਕ ਦੇ ਕੇ ਉਹਨਾਂ ਤੇ ਬੋਲੇ ਜਾਣਗੇ। ਤੇ ਇਹੀ ਆ ਵੀ ਜਿਹੜੇ ਕਿ ਪੰਜਾਬ ਦੇ ਮੇਨ ਮੁੱਦੇ ਆ, ਉਹਨਾਂ ਲਈ ਸਾਨੂੰ ਕਿਤੇ ਨਾ ਕਿਤੇ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਣਾ ਪਊਗਾ ਤਾਂ ਹੀ ਆਪਾਂ ਆਪਣੇ ਪੰਜਾਬ ਦਾ ਹੱਲ ਕੱਢ ਸਕਦੇ ਹਾਂ। ਜਿਵੇਂ ਇਹ ਹੁਣ ਸਾਡਾ ਸੈਮੀਨਾਰ ਭਾਈ ਬਲਵਿੰਦਰ ਸਿੰਘ ਜੀ ਜਟਾਣਾ ਤੇ ਭਾਈ ਚਰਨਜੀਤ ਸਿੰਘ ਜੀ ਚੰਨੀ, ਉਹਨਾਂ ਦੀ ਯਾਦ ਨੂੰ ਸਮਰਪਿਤ ਆ। ਕਿਵੇਂ ਇਹਨਾਂ ਨੇ ਆਪਣਾ ਜੀਵਨ ਨਿਛਾਵਰ ਕਰਕੇ ਪੰਜਾਬ ਦੇ ਪਾਣੀ ਬਚਾਏ ਆ, ਕਿਉਂਕਿ ਜੇ ਉਦੋਂ ਪਾਣੀ ਨਾ ਬਚਦੇ ਤਾਂ ਜਿਹੜੀ ਸਤਲੁਜ ਯਮੁਨਾ ਲਿੰਕ ਨਹਿਰ ਸੀਗੀ, ਉਹ ਉਦੋਂ ਸ਼ੁਰੂ ਹੋ ਜਾਣੀ ਸੀ। ਕਿਉਂਕਿ ਉਦੋਂ ਸਰਕਾਰ ਨੇ, ਜੇ ਆਪਾਂ ਉਸ ਤੋਂ ਵੀ ਪਿੱਛੇ ਜਾਂਦੇ ਹਾਂ ਤੇ ਜਦੋਂ ਪੰਜਾਬੀ ਸੂਬੇ ਦੀ ਗੱਲ ਆਉਂਦੀ ਹੈਗੀ, ਉਦੋਂ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਸੀ। ਕਿਵੇਂ ਉਸ ਚੀਜ਼ ਤੋਂ ਪੰਜਾਬ ਨੂੰ ਵਾਂਝੇ ਰੱਖਿਆ ਗਿਆ ਤੇ ਹੌਲੀ ਹੌਲੀ ਕਰਕੇ ਜਿਹੜੇ ਹੱਕ ਸੀ ਉਹ ਸਾਡੇ ਤੋਂ ਸਾਡੇ ਖੋਹੇ ਗਏ ਆ। ਉਹਨਾਂ ਸਾਰਿਆਂ ਗੱਲਾਂ ਤੇ ਵਿਚਾਰ ਵਟਾਂਦਰੇ ਕਰਨ ਨੂੰ ਆਉਣ ਵਾਲੀ 10 ਤਰੀਕ ਨੂੰ ਤੁਹਾਡੀ ਪ੍ਰੈਸ ਦੇ ਜ਼ਰੀਏ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚੋ। ਇਹ ਬਾਘੇ ਪੁਰਾਣੇ ਦੀ ਧਰਤੀ ਤੇ ਇੱਕ ਜਿਹੜਾ ਸੈਮੀਨਾਰ ਆ, ਤੇ ਇਹੀ ਅਪੀਲ ਕਰਦੇ ਹਾਂ ਵੀ ਸਾਰੇ ਉੱਥੇ ਪਹੁੰਚੀਏ ਤਾਂ ਜੋ ਆਪਾਂ ਆਪਣਾ ਪੰਜਾਬ ਬਚਾ ਸਕੀਏ, ਕਿਉਂਕਿ ਇਹ ਆਪਾਂ ਨੂੰ ਹੀ ਆਪਣੇ ਪੰਜਾਬ ਲਈ, ਇਹ ਪੰਜਾਬ ਦੇ ਹਿੱਤ ਲਈ ਕੰਮ ਕਰਨਾ ਪਊਗਾ, ਕਿਸੇ ਹੋਰ ਨੇ ਨਹੀਂ ਆ ਕੇ ਕਰਨਾ, ਕਿਉਂਕਿ ਪੰਜਾਬ ਆਪਣਾ, ਪੰਜਾਬੀ ਬੋਲੀ ਆਪਣੀ ਆ, ਪੰਜਾਬੀ ਸੂਬਾ ਆਪਣਾ। ਤੇ ਜਿਵੇਂ ਪਹਿਲਾਂ ਜਥੇਦਾਰ ਜੀ ਨੇ ਦੱਸਿਆ ਵੀ ਆਪਾਂ ਨੂੰ ਸਾਰਿਆਂ ਨੂੰ ਆਪਣੇ ਪੰਜਾਬ ਬਾਰੇ ਆਪ ਸੋਚਣਾ ਪੈਣਾ, ਤੇ ਇਹੀ ਹੈ ਸਾਡੀ ਜਿਹੜੀ ਜਥੇਬੰਦੀ ਬਾਈ ਦੀਪ ਨੇ ਸ਼ੁਰੂ ਕੀਤੀ ਸੀ ਵਾਰਿਸ ਪੰਜਾਬ ਦੇ, ਉਹ ਆਪਾਂ ਨੂੰ ਵਾਰਿਸ ਬਣਨਾ ਪੈਣਾ ਤੇ ਆਪਣੇ ਪੰਜਾਬ ਲਈ, ਹਿੱਤਾਂ ਲਈ ਆਪਾਂ ਨੂੰ ਆਵਾਜ਼ ਚੱਕਣੀ ਪੈਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।